ਆਈਪੀਐਸ ਅਧਿਕਾਰੀ ਆ, ਉਹਨਾਂ ਦੇ ਘਰਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਰੁਪਈਏ ਪਏ ਹੋਣਗੇ, ਕਿੰਨੇ ਕੁ ਠੱਗੀਆਂ ਮਾਰਦੇ ਆ ਰੋਜ਼ ਆ, ਕਿੰਨੇ ਕੁ ਲੋਕਾਂ ਦਾ ਗਲਾ ਘੁੱਟਦੇ ਆ। ਇਹ ਤੁਹਾਨੂੰ ਜਿਹੜਾ ਜਾਣੂ ਕਰਵਾ ਦਿੱਤਾ ਕਿ ਸੀਬੀਆਈ ਦੀ ਜਿਹੜੀ ਜਾਂਚ ਆ ਹੁਣ ਉਹ ਪੂਰੇ ਆਰੰਭ ਦਿੱਤੀ ਆ। ਇਹਦੀ ਪ੍ਰਾਪਰਟੀ ਹੈ ਜਿਹੜੀ ਉਹ ਵੱਡੀ ਪੱਧਰ ਤੇ, ਤੇ ਅਗਲੇ ਜਿਹੜਾ ਹੁਕਮਾਂ ਤੱਕ ਇਹ ਵੀ ਆ ਕਿ ਉਹਨੂੰ ਡਿਸਮਿਸ ਵੀ ਕੀਤਾ ਜਾਊਗਾ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਆਪਣਾ ਇੱਕ ਖੱਲ ਵੀ ਬਚਾਉਣੀ ਆ, ਚੰਮ ਵੀ ਬਚਾਉਣਾ ਗਾ। ਜੇਕਰ ਇਹ ਚੰਮ ਨਾ ਬਚਿਆ ਤੇ ਫਿਰ ਸਰਕਾਰ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਵੱਡਾ ਕੁਝ ਦਾ ਸਾਹਮਣਾ ਕਰਨਾ ਪਵੇਗਾ। ਸਿਆਣੇ ਕਹਿੰਦੇ ਹੁੰਦੇ ਆ ਕਿ ਬੰਦਾ ਲਾਲਚ ਦੀ ਖਾਤਰ ਜਿਹੜਾ, ਲਾਲਚ ਬੁਰੀ ਬਲਾ, ਲਾਲਚ ਦੇ ਪਿੱਛੇ ਲੱਗ ਕੇ ਜਿਹੜਾ ਆਪਣਾ ਕਈ ਵਾਰੀ ਵੱਡਾ ਨੁਕਸਾਨ ਕਰ ਬਹਿੰਦਾ ਹੈਗਾ, ਕਿ ਬੰਦੇ ਨੂੰ ਹੱਦ ਤੋਂ ਵੱਧ ਲਾਲਚ, ਜਿਹਦੇ ਕੋਲ ਕਰੋੜਾਂ ਅਰਬਾਂ ਰੁਪਈਆ ਘਰੇ ਪਿਆ ਹੋਵੇ ਤਾਂ ਫਿਰ ਵੀ ਉਹ ਗਰੀਬਾਂ ਦਾ ਖੂਨ ਚੂਸੇ ਜਾਂ ਫਿਰ ਉਹਨਾਂ ਵਪਾਰੀਆਂ ਦਾ ਖੂਨ ਚੂਸੇ ਜਿਹੜੇ ਦਿਨ ਰਾਤ ਮਿਹਨਤ ਕਰਕੇ ਜਿਹੜਾ ਆਪਣੇ ਬੱਚਿਆਂ ਨੂੰ ਪਾਲਣਾ ਚਾਹੁੰਦੇ ਆ, ਪਰ ਇਹ ਕਹਿੰਦੇ ਸਾਡੇ ਢਿੱਡ ਭਰੋ ਪਹਿਲਾਂ ਤੇ ਤੁਸੀਂ ਬੱਚੇ ਆਪਦੇ ਬਾਅਦ ਚ ਪਾਲ ਲਓ। ਆਪਾਂ ਅੱਜ ਗੱਲਬਾਤ ਕਰਾਂਗੇ ਜੋ ਕਿ ਹਰਚਰਨ ਸਿੰਘ ਭੁੱਲਰ DIG, ਉਹਦੇ ਬਾਬਤ ਗੱਲਬਾਤ ਕਰਾਂਗੇ। ਬੜੇ ਧਿਆਨ ਦੇ ਨਾਲ ਸੁਣਨਾ, ਕਿਉਂਕਿ ਮੈਨੂੰ ਪਤਾ ਹੁੰਦਾ ਹੈਗਾ ਜੇ ਮੈਂ ਗੱਲ ਸ਼ੁਰੂ ਕਰ ਲਈ ਤੇ ਕਈਆਂ ਦੇ ਜਿਹੜੇ ਪਿੱਸੂ ਪੈ ਜਾਂਦੇ ਆ, ਕਈਆਂ ਦੇ ਖਾਰਸ ਜਿਹੀ ਹੋਣ ਲੱਗ ਜਾਂਦੀ ਆ, ਖਾਰਸ਼ ਖੁਜਲੀ ਜਿਹਨੂੰ ਆਪਾਂ ਕਹਿੰਦੇ ਆ, ਤੋ ਕਈਆਂ ਦੇ ਹੁੰਦੀ ਆ ਤੇ ਚਲੋ ਹੁੰਦੀ ਰਹਿਣ ਦੇ। ਤੇ ਇਹਦੇ ਬਾਬਤ ਆਪਾਂ ਅੰਮ੍ਰਿਤਪਾਲ ਦੀ ਵੀ ਗੱਲ ਕਰਾਂਗੇ, ਨਾਲ ਭਗਵੰਤ ਮਾਨ ਜੁੜੀ ਨਾਲ ਜੁੜੀ ਵੱਡੀ ਖਬਰ ਆ ਜਿਹੜੀ, ਉਹਦੇ ਉੱਤੇ ਵੀ ਜਿਹੜਾ ਆਪਾਂ ਗੱਲਬਾਤ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਨਾ, ਇੱਕ ਵਾਰ ਸੁਣ ਲਿਓ ਤੇ ਸ਼ੇਅਰ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ, ਨਹੀਂ ਡਿਲੀਟ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਆਪਾਂ ਸਭ ਤੋਂ ਪਹਿਲਾਂ DIG ਦੀ ਕਰ ਲਈਏ। ਅੱਜ ਉਸ ਦੇ ਘਰ ਜਿਹੜਾ ਸੀਬੀਆਈ ਵੱਲੋਂ ਜਿਹੜਾ ਰੇਡ ਮਾਰੀ ਗਈ ਆ, ਕਰੀਬ ਗਿਆਰਾਂ ਅਧਿਕਾਰੀ ਆ ਜਿਹੜੇ ਸੀਬੀਆਈ ਦੇ, ਉਹਦੇ ਜਿਹੜਾ ਕਿ ਚੰਡੀਗੜ੍ਹ ਦੀ ਜਿਹੜੀ ਉਹਦੀ ਕੋਠੀ ਆ, ਮਹਿਲ ਆ, ਜਿਹੜਾ ਮਨਾਰਾ ਗਾ, ਉਹਦੇ ਵਿੱਚ ਜਿਹੜਾ ਰੇਡ ਕੀਤੀ ਗਈ ਆ ਤੇ ਬਹੁਤ ਕੁਝ ਮਿਲਿਆ। ਤਾਂ ਇੱਥੋਂ ਤੱਕ ਕਿ ਅੱਜ ਇੱਕ ਬੈਂਕ ਦਾ ਲੋਕਰ ਤੋੜਿਆ, ਇੱਕ ਬੈਂਕ ਦਾ ਜਿਹੜਾ ਲੋਕਰ ਖੁਲ੍ਹਾਇਆ ਗਿਆ, ਉਹਦੇ ਵਿੱਚੋਂ ਪੰਜਾਹ ਗ੍ਰਾਮ ਸੋਨਾ ਮਿਲਿਆ ਤੇ ਉਸ ਤੋਂ ਬਾਅਦ ਜਿਹੜਾ ਪ੍ਰਾਪਰਟੀ ਦੇ ਵੱਡੇ ਕਾਗਜ਼ ਮਿਲੇ ਆ। ਅਜੇ ਚਾਰ ਬੈਂਕਾਂ ਦੇ ਹੋਰ ਜਿਹੜੇ ਲੋਕਰ ਆ ਉਹ ਖੁਲ੍ਹਾਉਣ ਵਾਲੇ ਰਹਿੰਦੇ ਆ, ਉਹ ਵੀ ਸੀਬੀਆਈ ਜਲਦੀ ਖੁਲ੍ਹਾਊਗੀ। ਦੇਖੋ ਬੰਦਾ ਵੀ ਇੱਥੋਂ ਤੱਕ ਇੰਨੀ ਪ੍ਰਾਪਰਟੀ ਤੱਕ ਕਿਵੇਂ ਪਹੁੰਚਿਆ।
ਕਿਹੜੇ ਕਿਹੜੇ ਬੰਦੇ ਠੱਗੇ ਆ, ਕੀ ਉਹ ਬੰਦੇ ਹੁਣ ਸਾਹਮਣੇ ਆਉਣਗੇ ਜਿਨ੍ਹਾਂ ਤੋਂ ਕਰੋੜਾਂ ਅਰਬਾਂ ਰੁਪਈਆ ਇਕੱਠਾ ਕੀਤਾ? ਅੱਜ ਤਾਂ ਇੱਕੋ ਜਿਹਨੇ ਸ਼ਖਸ ਉਹ ਬਤਰਾ ਜਿਹਨੇ ਜਿਹੜਾ ਇਹਦੇ ਉੱਤੇ ਸੀਬੀਆਈ ਨੂੰ ਕੇਸ ਦਿੱਤਾ ਅੱਠ ਲੱਖ ਦਾ ਜਿਹੜਾ ਰਿਸ਼ਵਤ ਦਾ, ਅੱਜ ਤਾਂ ਇੱਕ ਦੇ ਪਤਾ ਲੱਗਿਆ ਕਿ ਇੱਕ ਜਣੇ ਤੋਂ ਲੈਤੇ ਆ, ਪਰ ਜਿਹੜਾ ਕਿ ਸਾਢੇ ਸੱਤ ਕਰੋੜ ਰੁਪਈਆ ਘਰੋਂ ਮਿਲਿਆ, ਮਹਿੰਗੀਆਂ ਮਹਿੰਗੀਆਂ ਪੰਜਾਹ ਪੰਜਾਹ ਹਜ਼ਾਰ ਦੀ ਇੱਕ ਬੋਤਲ ਸ਼ਰਾਬ ਦੀਆਂ ਮਿਲੀਆਂ ਤੇ ਬਾਈ ਦੇ ਕਰੀਬ ਘੜੀਆਂ ਮਹਿੰਗੀਆਂ, ਪਤਾ ਨਹੀਂ ਕਿੰਨੀ ਕੁ ਕੀਮਤ ਹੋਣੀ, ਤੇ ਹੋਰ ਕਿੱਡਾ ਕੀਮਤੀ ਸਮਾਨ ਮਿਲਿਆ ਕਿ ਪਤਾ ਨਹੀਂ ਕਿੰਨਾ ਕੁ ਦੇ ਘਰ ਉਜਾੜੇ ਹੋਣੇ, ਪਤਾ ਨਹੀਂ ਕਿੰਨੇ ਕੁ ਦੀਆਂ ਠੱਗੀਆਂ ਹੋਣਗੀਆਂ। ਜੇਕਰ ਜਾਂਚ ਸੀਬੀਆਈ ਕਰ ਲਏ ਤੋਂ ਏਐਸਆਈ ਤੋਂ ਲੈ ਕੇ ਜਿਹੜਾ ਡੀਆਈ ਤੇ ਤੱਕ ਜਿਹੜਾ DIG ਤੱਕ ਜਿਹੜਾ ਭੁੱਲਰ ਤੱਕ ਤਾਂ ਕਰੀ ਰਹੀ ਆ, ਕਿਹੜੇ ਕਿਹੜੇ ਥਾਣੇ ਪੈਂਦੇ ਆ ਰੋਪੜ ਦਾ ਜਿਹੜਾ ਇਹ ਏਰੀਆ ਗਾ ਉੱਥੇ ਜਾਂ ਕਿੰਨੇ ਜ਼ਿਲ੍ਹਿਆਂ ਦੇ ਵਿੱਚ ਆ, ਜਿੱਥੇ ਥਾਣੇ ਪੈਂਦੇ ਆ ਉਹਨਾਂ ਦਾ ਵੀ ਗਲਾ ਘੁੱਟਿਆ ਹੋਊ, ਪੁਲਿਸ ਵਾਲਿਆਂ ਦਾ ਵੀ ਕੁੱਟਿਆ ਹੋਊਗਾ ਲਾਜ਼ਮੀ ਤੌਰ ਤੇ, ਤਾਂ ਪੁਲਿਸ ਵਾਲਿਆਂ ਨੇ ਅੱਗੇ ਕਿਸੇ ਦਾ ਕੁੱਟਿਆ ਹੋਊਗਾ ਤੇ ਇਹ ਸਿੱਧਾ ਵੀ ਫਾਹਾ ਪਾਉਣ ਨੂੰ ਫਿਰਦਾ ਸੀ। ਜਾਣੀ ਕਿ ਕਹਿੰਦੇ ਹੁੰਦੇ ਆ ਬੰਦੇ ਨੂੰ ਲਾਲਚ ਜਿਹੜਾ ਇਹ ਬਹੁਤ ਮਾੜਾ ਹੁੰਦਾ ਗਾ, ਪਹਾੜੀ ਜਿਹੜੀ ਬੰਦੇ ਨੂੰ ਮਰਵਾ ਦਿੰਦਾ, ਜੇਲ੍ਹਾਂ ਤੱਕ ਪਹੁੰਚਾ ਦਿੰਦਾ। ਤੇ ਅੱਜ ਫਿਰ ਇਹ ਜੇਲ੍ਹ ਦੇ ਵਿੱਚ ਬੈਠਾ ਗਾ। ਹੁਣ ਦੱਸਿਆ ਇਹ ਵੀ ਜਾ ਰਿਹਾ ਕਿ ਇਹਦੇ ਯਾਰ ਅਜੇ ਜਿਹੜੇ ਨੇ ਉਹ ਬਾਦਲ ਦੇ ਨਾਲ ਕੁੰਡੀਆਂ ਜੁੜ ਸਕਦੀਆਂ ਨੇ ਆਉਣ ਵਾਲੇ ਟਾਈਮ ਦੇ ਵਿੱਚ, ਇਹ ਵੀ ਵੱਡੇ ਖੁਲਾਸੇ ਹੋਣਗੇ ਤੇ ਨਾਲ ਸੀਬੀਆਈ ਜਿਹੜਾ ਇਹ ਤੋਂ ਰਿਮਾਂਡ ਦੁਬਾਰੇ ਲੈ ਸਕਦੀ ਆ। ਬੇਸ਼ੱਕ ਪਹਿਲਾਂ ਰਿਮਾਂਡ ਨਹੀਂ ਲੈਤਾ, ਲੋਕ ਕਹਿੰਦੇ ਕਿ ਰਿਮਾਂਡ ਨਹੀਂ ਲੈਤਾ, ਪਰ ਸੀਬੀਆਈ ਹੁਣ ਰਿਮਾਂਡ ਇਹਦਾ ਜ਼ਰੂਰ ਲਵੇਗੀ। ਤੇ ਤੁਹਾਨੂੰ ਹੁਣ ਦੱਸ ਦਈਏ ਕਿ ਪੰਜਾਬ ਸਰਕਾਰਾਂ ਦੇ ਹੱਥਾਂ ਪੈਰਾਂ ਦੀ ਪੈ ਗਈ। ਪੰਜਾਬ ਸਰਕਾਰ ਨੂੰ ਹੋਰ ਤਾਂ ਕੋਈ ਸੁੱਝ ਬੁੱਝ ਆਉਂਦਾ ਨਹੀਂ। ਹੁਣ ਕਦੇ ਚੌਦਾਂ ਅਧਿਕਾਰੀ ਬਦਲਦੇ ਵਿਜੀਲੈਂਸ ਦੇ, ਕਦੇ ਫਲਾਨਾ ਅਫਸਰ ਬਦਲਤਾ, ਕਦੇ ਧਮਕਾ ਬਦਲਤਾ। ਭਰਾਵੋ, ਇਹ ਬਾਦਲ ਦੇ ਨਾਲ ਭ੍ਰਿਸ਼ਟਾਚਾਰ ਖਤਮ ਨਹੀਂ ਹੋਣਾ। ਇਹ ਬਦਲੀਆਂ ਕਰਨ ਦੇ ਨਾਲ, ਇਹ ਬਦਲੀਆਂ ਕਰਨ ਦੇ ਨਾਲ ਨਸ਼ਾ ਖਤਮ ਨਹੀਂ ਹੋਣਾ ਪੰਜਾਬ ਦੇ ਵਿੱਚੋਂ। ਇਹ ਗੱਲਾਂ ਕਰਨ ਦੇ ਨਾਲ, ਸਿਰਫ ਗੱਲਾਂ ਕਰਨ ਜਾਂ ਚੁਟਕਲੇ ਸੁਣਾਉਣ ਦੇ ਨਾਲ ਪੰਜਾਬ ਦਾ ਸੁਧਾਰ ਨਹੀਂ ਹੋਣਾ। ਤੇ ਜਿਹੜਾ ਅੱਜ ਜੋ ਕੁਝ ਅੱਜ DIG ਭੁੱਲਰ ਨੇ ਜੋ ਕੁਝ ਸਾਹਮਣੇ ਪੰਜਾਬ ਦੀ ਇੱਕ ਤਸਵੀਰ ਖੜ੍ਹੀ ਕਰ ਦਿੱਤੀ ਆ, ਇੱਥੋਂ ਜੱਗ ਜ਼ਾਹਰ ਹੁੰਦਾ ਜੇਕਰ ਪੰਜਾਬ ਦਾ ਇੱਕ DIG ਦੇ ਘਰ ਇੰਨਾ ਕੁਝ ਹੋ ਸਕਦਾ ਤਾਂ ਫਿਰ ਹੋਰ ਬੜੇ ਬੜੇ ਅਫਸਰ ਆ, ਐਸਐਸਪੀ ਆ, ਡੀਐਸਪੀ ਆ, ਹੋਰ ਬੜੇ ਬੜੇ ਜਿਹੜੇ ਕਿ ਆਈਪੀਐਸ ਅਧਿਕਾਰੀ ਆ, ਉਹਨਾਂ ਦੇ ਘਰਾਂ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਰੁਪਈਏ ਪਏ ਹੋਣਗੇ, ਕਿੰਨੇ ਕੁ ਠੱਗੀਆਂ ਮਾਰਦੇ ਰੋਜ਼ ਆ, ਕਿੰਨੇ ਕੁ ਲੋਕਾਂ ਦਾ ਗਲਾ ਘੁੱਟਦੇ ਆ।
ਇਹ ਤੁਹਾਨੂੰ ਜਿਹੜਾ ਜਾਣੂ ਕਰਵਾ ਦਿੱਤਾ ਕਿ C B I ਦੀ ਜਿਹੜੀ ਜਾਂਚ ਆ ਹੁਣ ਉਹ ਪੂਰੇ ਆਰੰਭ ਦਿੱਤੀ ਆ। ਇਹਦੀ ਪ੍ਰਾਪਰਟੀ ਹੈ ਜਿਹੜੀ ਉਹ ਵੱਡੀ ਪੱਧਰ ਤੇ ਨਿਕਲਣ ਦਾ ਖਾਦਸਾ ਹੈਗਾ ਤੇ ਕਿਹੜੇ ਕਿਹੜੇ ਵੱਡੇ ਵੱਡੇ ਅਫਸਰਾਂ ਦੇ ਨਾਲ, ਕਿਹੜੇ ਕਿਹੜੇ ਉਹਨਾਂ ਕਾਂਗਰਸ ਦੇ ਨੇਤਾ ਦੇ ਨਾਲ ਆ ਜਾਂ ਫਿਰ ਉਸ ਬਾਦਲ ਪਰਿਵਾਰ ਦੇ ਨਾਲ, ਸੁਖਬੀਰ ਬਾਦਲ ਦਾ ਦੇ ਜਿਹੜਾ ਨਾਮ ਵੀ ਇਹ ਸਾਹਮਣੇ ਆਊਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਵੀ ਵੱਡੇ ਸੂਤਰਾਂ ਦੇ ਹਵਾਲੇ ਤੋਂ ਜਿਹੜਾ ਤੁਹਾਨੂੰ ਇੱਕ ਜਾਣਕਾਰੀ ਦਿੱਤੀ ਆ। ਦੂਸਰੀ ਖਬਰ ਜੁੜੀ ਆ ਭਗਵੰਤ ਮਾਨ ਦੇ ਨਾਲ, ਪੰਜਾਬ ਦੇ ਮੁੱਖ ਮੰਤਰੀ ਦੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਦੱਸਿਆ ਜਾ ਰਿਹਾ ਕਿ A I ਨਾਲ ਬਣਾਈ ਹੋਈ ਇੱਕ ਵੀਡੀਓ ਇੱਕ ਸ਼ਖਸ ਵੱਲੋਂ ਜਿਹੜੀ ਕੈਨੇਡਾ ਦੇ ਵਿੱਚ ਬੈਠਾ ਉਹਦੇ ਵੱਲੋਂ ਇੱਕ ਰਿਲੀਜ਼ ਕੀਤੀ ਜਾਂਦੀ ਆ ਤੇ ਹੁਣ ਜਿਹੜਾ ਕੋਰਟ ਵੱਲੋਂ ਇਹ ਸਮਨ ਕੀਤੇ ਗਏ ਆ ਗੂਗਲ ਤੇ ਫੇਸਬੁੱਕ ਨੂੰ ਤੇ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਨੂੰ ਕਿ ਜਿਹੜੀ ਇਹ ਵੀਡੀਓ ਅਜੇ ਤੱਕ ਤੁਸੀਂ ਡਿਲੀਟ ਕਿਉਂ ਨਹੀਂ ਕੀਤੀ, ਕੀ ਸੱਚੀ ਮੁੱਚੀ A I ਨਾਲ ਬਣੀ ਆ? ਬੜੇ ਵੱਡੇ ਸਵਾਲ ਕੀਤੇ ਆ ਤੇ ਇਹਦੇ ਦੇਖਦੇ ਆ ਕਿ ਕੀ ਪੱਖ ਅਗਲਾ ਹੁੰਦਾ ਹੈਗਾ। ਤੇ ਇਸ ਤੋਂ ਪਹਿਲਾਂ ਇੱਕ ਆਪਾਂ ਹੋਰ ਜਿਹੜੀ ਕਿ ਉਹਦੀ ਵੀਡੀਓ ਸਾਹਮਣੇ ਆਈ ਆ ਉਸ ਸ਼ਖਸ ਦੀ, ਜਿਹੜਾ ਸਮਰਾ ਹੈਗਾ ਕੋਈ, ਉਹ ਕਹਿ ਰਿਹਾ ਕਿ ਮੈਂ ਐਤਵਾਰ ਨੂੰ ਇੱਕ ਵੀਡੀਓ ਹੋਰ ਰਿਲੀਜ਼ ਕਰੂੰਗਾ। ਤੇ ਇੱਥੋਂ ਤੱਕ ਕਿਹਾ ਉਹਨੇ, ਕਹਿੰਦਾ ਮੇਰਾ ਪਰਚਾ, ਉਹ ਮੇਰੇ ਤੇ ਪਰਚਾ ਕਰਕੇ ਕੀ ਕਰ ਲੈਣਗੇ? ਉਹਨੇ ਸਿੱਧੇ ਸਿੱਧੇ ਲਫ਼ਜ਼ਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਧਮਕੀ ਦੇ ਦਿੱਤੀ ਆ। ਕਹਿੰਦਾ ਤੁਸੀਂ ਪਰਚਾ ਕਰਕੇ ਮੇਰੇ ਤੇ ਕੀ ਕਰੋਗੇ? ਕਹਿੰਦਾ ਮੈਂ ਤਾਂ ਫਰੀਦਕੋਟ ਦੀ ਜੇਲ੍ਹ ਵੀ ਤੋੜ ਕੇ ਭੱਜਿਆ ਹੋਇਆ। ਕਹਿੰਦਾ ਮੈਂ ਵੀਹ ਸਾਲਾਂ ਦਾ ਪੱਕਾ ਨਾਗਰਿਕ ਆ, ਸਿਟੀਜ਼ਨ ਆ, ਕਹਿੰਦਾ ਕੈਨੇਡਾ ਦਾ। ਕਹਿੰਦਾ ਮੈਨੂੰ ਇੱਥੇ ਪੰਜਾਬ ਦੇ ਵਿੱਚ ਕੋਈ ਸਰਕਾਰ ਲਿਆਉਣ ਵਾਲੀ ਜੰਮੀ ਨਹੀਂ, ਕਿਉਂਕਿ ਕਹਿੰਦਾ ਜੇਕਰ ਕਹਿੰਦਾ ਇਹਨਾਂ ਵੀਡੀਓ ਦੇ ਨਾਲ ਜੇਕਰ ਇਸ ਤਰ੍ਹਾਂ ਸਰਕਾਰਾਂ ਲਿਆਉਣ ਲੱਗ ਜਾਣ, ਕਹਿੰਦਾ ਫਿਰ ਤਾਂ ਬੜਾ ਮੁਸ਼ਕਲ ਆ। ਕਹਿੰਦਾ ਇਹ ਕਹਿੰਦਾ ਕਿ ਕੈਨੇਡਾ ਸਰਕਾਰ ਆ, ਇਹ ਤਾਂ ਜੇਕਰ ਕਹਿੰਦਾ ਫਾਂਸੀ ਦੇ ਫੰਦੇ ਤੋਂ ਬੰਦਾ ਬਚਿਆ ਹੋਵੇ, ਜ਼ਮਾਨਤ ਤੋਂ ਘੰਟਾ ਦੋ ਘੰਟੇ ਦਿੱਤੀ ਹੋਵੇ ਤਾਂ ਉਹ ਕੈਨੇਡਾ ਪਹੁੰਚ ਜਾਵੇ, ਤਾਂ ਕੈਨੇਡਾ ਦੀ ਸਰਕਾਰ ਕਹਿੰਦਾ ਫਾਂਸੀ ਵਾਲੇ ਬੰਦੇ ਨੂੰ ਵੀ ਨਹੀਂ ਦਿੰਦੀ। ਕਹਿੰਦਾ ਕਹਿੰਦਾ ਮੈਂ ਤਾਂ ਇੱਕ ਵੀਡੀਓ ਰਿਲੀਜ਼ ਕੀਤੀ ਆ, ਅੱਜ ਉਹਦੀ ਇੱਕ ਤਾਜ਼ਾ ਵੀਡੀਓ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਆ। ਫਿਰ ਤਾਂ ਇੱਥੋਂ ਜਿਹੜਾ ਸਾਫ਼ ਜ਼ਾਹਰ ਹੁੰਦਾਗਾ ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੇ ਫਿਰ ਜਿਹੜੀਆਂ ਵੀਡੀਓ ਬਣਾਈਆਂ ਗਈਆਂ, ਕੋਈ ਕਹਿੰਦੇ ਰੇਹੜੇ ਤੇ ਜਾਂਦਾ ਜੀ, ਕੋਈ ਕਹਿੰਦਾ ਫਲਾਨੇ ਥਾਂ ਜਾਂਦਾ, ਕੋਈ ਕਹਿੰਦਾ ਧਮਕੇ ਥਾਂ ਜਾਂਦਾ, ਕਿਤੇ ਉਹਦੇ ਪੱਗ ਬੰਨ੍ਹ ਦਿੰਦੇ ਸੀ, ਕਦੇ ਚੋਲਾ ਪਾ ਦਿੰਦੇ ਸੀ, ਕਦੇ ਪੈਂਟ ਸ਼ਰਟ ਪਾ ਦਿੰਦੇ ਸੀ, ਕਦੇ ਗੱਡੇ ਤੇ ਬਿਠਾ ਦਿੰਦੇ ਸੀ। ਇਹਦਾ ਮਤਲਬ ਸਾਰੇ A I ਨਾਲ ਬਣੀਆਂ ਹੋਈਆਂ ਤਸਵੀਰਾਂ ਨੇ। ਜਿਹੜੀ ਚੈਟ ਵਾਇਰਲ ਹੋ ਰਹੀ ਆ, ਸਾਬਤ ਹੁੰਦਾ ਕਿ ਉਹ ਵੀ A I ਨਾਲ ਬਣੀ ਹੋਈ ਆ। ਜਿਹੜੀ ਕਿ ਰਿਕਾਰਡਿੰਗ ਆ, ਆਵਾਜ਼ ਰਿਕਾਰਡਿੰਗ ਆ, ਉਹਦਾ ਮਾਤਾ ਪਿਤਾ ਨੇ ਪਹਿਲੇ ਹੀ ਕਹਿ ਦਿੱਤਾ ਕਿ ਸਾਰਾ ਕੁਝ A I ਨਾਲ ਬਣਾਇਆ ਹੋਇਆ। ਇਹ A I ਬਹੁਤ ਤਕਨੀਕ ਆ, ਜਿਹੜੀ ਤਕਨੀਕਾਂ ਬਹੁਤ ਆਉਂਦੀਆਂ ਨੇ ਦੁਨੀਆ ਦੇ ਵਿੱਚ।
ਲੋਕ ਉਹਨੂੰ ਯੂਜ਼ ਕਿਵੇਂ ਕਰਦੇ ਆ, ਤੁਸੀਂ ਉਹਦਾ ਇਸਤੇਮਾਲ ਕਿਸ ਤਰ੍ਹਾਂ ਕਰਦੇ ਆ। ਹਰ ਇੱਕ ਬੰਦੇ ਦੀ ਸੋਚ ਅਲੱਗ-ਅਲੱਗ ਹੁੰਦੀ ਆ। ਕਹਿੰਦੇ ਹੁੰਦੇ ਆ ਕੋਈ ਉਹਦੀ ਸਹੀ ਵਰਤੋਂ ਕਰੇ ਤਾਂ ਉਹਨੂੰ ਫਾਇਦਾ ਮਿਲਦਾ, ਜੇਕਰ ਉਹਦੀ ਦੁਰਵਰਤੋਂ ਕਰੇ ਤਾਂ ਨੁਕਸਾਨ ਹੁੰਦਾ। ਨੁਕਸਾਨ ਕਿਹਨੂੰ ਹੁੰਦਾ? ਉਹ ਸਾਰੇ ਉਸ ਪਰਿਵਾਰ ਨੂੰ ਵੀ ਹੁੰਦਾ, ਉਸ ਪੰਜਾਬ ਨੂੰ ਵੀ ਹੁੰਦਾ, ਉਸ ਸਿੱਖ ਕੌਮ ਦੇ ਨਾਲ ਜੁੜੇ ਮੁੱਦੇ ਆ ਉਹਨਾਂ ਨੂੰ ਵੀ ਹੁੰਦਾ। ਜਿਹੜੇ ਵੀ ਧਰਮ, ਜਿਹੜੇ ਵੀ ਆਪਾਂ ਧਰਮ ਦੀ ਗੱਲ ਕਰੀਏ, ਜਿਸ ਧਰਮ ਦੇ ਖਿਲਾਫ ਇਹ ਚੀਜ਼ਾਂ ਦੀ ਦੁਰਵਰਤੋਂ ਹੁੰਦੀ ਆ ਤੇ ਉਹ ਜਿਹੜਾ ਕਿ ਉਹਦੇ ਉੱਤੇ ਇੱਕ ਕਲੰਕ ਲੱਗਿਆ ਜਾਂਦਾ। ਪਰ ਸਫਾਈਆਂ ਦਿੰਦੇ ਆ, ਪਰ ਸਫਾਈਆਂ ਤੋਂ ਪਹਿਲਾਂ ਜਿਹੜੇ ਇੱਕ ਗੈਂਗ ਹੁੰਦਾਗਾ, ਗਰੁੱਪ ਬਣੇ ਹੁੰਦੇ ਆ ਗੈਂਗ ਦੇ ਅੱਡੋ ਅੱਡ ਕਿ ਸਾਨੂੰ ਜੀ ਅੰਮ੍ਰਿਤਪਾਲ ਪਸੰਦ ਨਹੀਂ, ਸਾਨੂੰ ਭਗਵੰਤ ਮਾਨ ਪਸੰਦ ਨਹੀਂ, ਸਾਨੂੰ ਅਕਾਲੀ ਪਸੰਦ ਨਹੀਂ, ਸਾਨੂੰ ਕਾਂਗਰਸੀ ਪਸੰਦ ਨਹੀਂ। ਜਿਹੜੇ ਗੈਂਗ ਨੇ ਜਿਹੜੇ, ਇਹਨਾਂ ਦਾ ਕੋਈ ਅਤਾ ਪਤਾ ਨਹੀਂ ਤੇ ਇਹ ਕੀ ਹੈ, ਕਿਹਦੇ ਆ ਇਹ? ਏਜੰਸੀਆਂ ਦੇ ਆ, ਪੰਜਾਬ ਸਰਕਾਰ ਦੇ ਆ, ਕੇਂਦਰ ਸਰਕਾਰ ਦੇ ਆ, ਜਾਂ ਫਿਰ ਕਿੱਥੋਂ ਇਹ ਬੰਦੇ ਚੱਲਦੇ ਆ, ਜਾਂ ਫਿਰ ਕਿਹਦੇ ਕਹਿਣ ਤੇ ਗੱਲਾਂ ਕਰਦੇ ਆ। ਤੇ ਇਸ ਕਰਕੇ ਜਿਹੜਾ ਹੁਣ DIG ਜਿਹੜਾ ਭੁੱਲਰ ਆ, ਉਹਦੇ ਰੀਡਰ ਨੂੰ ਵੀ ਜਿਹੜੇ ਸੰਮਣ ਚਲੇ ਗਏ ਆ ਕਿ ਭਾਈ ਬੱਚੂ ਤੂੰ ਵੀ ਆ ਜਾ, ਤੇ ਨਾਲ ਜਿਹੜਾ ਉਹ ਵਿਚੋਲਾ ਸੀ ਜਿਹੜਾ ਕ੍ਰਿਸੂ ਸੀ ਕਿ ਕ੍ਰਿਸਸ ਐ ਜਿਹਾ ਨਾਮ ਜਿਹਾ ਸੀ ਉਹਦਾ। ਹੁਣ ਇਹਨਾਂ ਦੋਨੇ ਤਿੰਨਾਂ ਖਬਰਾਂ ਤੇ ਤੁਸੀਂ ਆਪਣੀ ਕੀ ਰਾਏ ਰੱਖਦੇ ਹੋ? DIG ਭੁੱਲਰ ਬਾਰੇ ਕੀ ਜਾਂਚ ਉਹਦੀ ਏਐਸਆਈ ਤੋਂ ਹੋਣੀ ਚਾਹੀਦੀ ਆ? ਕੀ ਪ੍ਰਾਪਰਟੀ ਉਹ ਜਿਹੜੀ ਪ੍ਰਾਪਰਟੀ ਆ ਉਹਦੀ ਉਹ ਸੀਲ ਹੋਣੀ ਚਾਹੀਦੀ ਆ? ਕਿੱਥੋਂ ਕਰੋੜਾਂ ਅਰਬਾਂ ਰੁਪਈਆ ਆਇਆ, ਕਿਹੜੇ ਕਿਹੜੇ ਬੰਦਿਆਂ ਤੋਂ ਲੈਤਾ, ਉਹ ਬੰਦੇ ਸਾਹਮਣੇ ਆਉਣੇ ਚਾਹੀਦੇ ਆ। ਕਿਹੜਾ ਦੋ ਜਿਹੜਾ ਨੰਬਰ ਦਾ ਕਹਿੰਦੇ ਹੁੰਦੇ ਆ ਕਿ ਰੁਪਈਆ ਹੁੰਦਾ, ਦੋ ਨੰਬਰ ਦਾ ਕੋਈ ਵੀ ਧੰਦਾ ਹੋਵੇ ਬਹੁਤ ਮਾੜਾ ਹੁੰਦਾ। ਚਾਹੇ ਕੋਈ ਸਾਂਝੀ ਜਗ੍ਹਾ ਤੇ ਕਬਜ਼ਾ ਕਰਕੇ ਉੱਥੇ ਆਪਣਾ ਘਰ ਬਣਾ ਲੈਂਦਾ, ਪ੍ਰਾਪਰਟੀਆਂ ਬਣਾ ਲੈਂਦਾ, ਤੇ ਉਹ ਵੀ ਕਹਿੰਦੇ ਬੰਦੇ ਨੂੰ ਇੱਕ ਦਿਨ ਡੁਬੋ ਲੈਂਦੀਆਂ ਨੇ ਬੰਦੇ ਨੂੰ। ਬੰਦਾ ਕਦੇ ਸੁੱਖ ਦੀ ਨੀਂਦ ਨਹੀਂ ਕਹਿੰਦੇ ਉਹ ਚੈਨ ਸੌਂਦਾ। ਇਸ ਕਰਕੇ ਜਿਹੜਾ ਦੋ ਨੰਬਰ ਦਾ ਧੰਦਾ ਹੁੰਦਾ, ਇਹ ਵੀ ਤੁਹਾਨੂੰ ਜ਼ਿੰਦਗੀ ਤੋਂ ਜਿਹੜੀ ਕਿ ਤੁਸੀਂ ਅਸਲੀ ਜ਼ਿੰਦਗੀ ਜੀ ਰਹੇ ਹੋ, ਇਹ ਪਤਾ ਨਹੀਂ ਕਦੋਂ ਤੁਹਾਡੀ ਨਰਕ ਬਣਾ ਦੇਵੇ। ਜਿਸ ਤਰ੍ਹਾਂ ਹੁਣ DIG ਬਣ ਗਈ ਆ, ਹੁਣ ਸਸਪੈਂਡ ਕੀਤਾ ਗਿਆ ਤੇ ਅਗਲੇ ਜਿਹੜਾ ਹੁਕਮਾਂ ਤੱਕ ਇਹ ਵੀ ਆ ਕਿ ਉਹਨੂੰ ਡਿਸਮਿਸ ਵੀ ਕੀਤਾ ਜਾਊਗਾ, ਕਿਉਂਕਿ ਪੰਜਾਬ ਸਰਕਾਰ ਨੇ ਜਿਹੜਾ ਆਪਣਾ ਇੱਕ ਖਲ ਵੀ ਬਚਾਉਣੀ ਆ, ਚੰਮ ਵੀ ਬਚਾਉਣਾਗਾ। ਜੇਕਰ ਇਹ ਚੰਮ ਨਾ ਬਚਿਆ ਤੇ ਫਿਰ ਸਰਕਾਰ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਬਹੁਤ ਵੱਡਾ ਕੁਝ ਦਾ ਸਾਹਮਣਾ ਕਰਨਾ ਪਵੇਗਾ। ਤੁਸੀਂ ਇਸ ਵੀਡੀਓ ਤੇ ਕੀ ਰਾਏ ਰੱਖਦੇ ਹੋ, ਆਪਣੇ ਕਮੈਂਟ ਕਰਕੇ ਜਰੂਰ ਦੱਸ ਦੇਣਾ ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।